ਅੱਜ ਹੋਈ ਹੈ ਮਿੱਤਰੋ ਸਟਾਰਟ ਸੈਰ, ਉੱਨੀ ਸਤੰਬਰ ਦੋ ਹਜ਼ਾਰ ਚੌਵੀ। ਮੀਂਹ ਪੈ ਰਿਹਾ ਹੈ, ਕਣੀਆਂ ਪੈ ਕੇ ਹੁਣੀ ਹਟੀ ਹੈ। ਮੌਸਮ ਆ ਜਿਹੜਾ ਬੜਾ ਸੋਹਣਾ ਹੋ ਗਿਆ। ਚੱਲਦੇ ਹਾਂ ਸੈਰ ਤੇ। ਮੱਝ ਰਾਤ ਸੂ ਪਈ ਹੈ, ਕੱਟਾ ਦਿੱਤਾ। ਮੌਸਮ ਬੜਾ ਸੋਹਣਾ ਹੋ ਗਿਆ ਕਿਉਂਕਿ ਕਿਣਮਣ ਕਣੀ ਹੋ ਰਹੀ ਹੈ। ਮੌਸਮ ਪਵਨ ਤੋਰੇ ਅੰਮ੍ਰਿਤਸਰ ਤੋਂ ਰਾਤ ਵਾਪਸ ਹੋਏ ਨੇ, ਮਸ਼ੀਨਾਂ ਚੱਲ ਰਹੀਆਂ ਨੇ ਅੰਮ੍ਰਿਤਸਰ ਬਾੜੀ, ਤਾਈਓ ਗੱਡੀ ਉਹਨਾਂ ਦੀ ਬਾਹਰ ਖੜੀ ਹੈਗੀ। ਰਾਤ ਦੇ ਲੇਟ ਆਏ ਨੇ ਅੰਮ੍ਰਿਤਸਰ ਤੋਂ, ਮਸ਼ੀਨਾਂ ਚੱਲੀ ਜਾਂਦੀਆਂ ਉੱਥੇ। ਚਲੋ ਮਿਹਨਤ ਆ ਆਪਦੀ, ਕਿਸਾਨਾਂ ਦੀ ਕਿਰਤ ਕਰ ਰਹੇ ਨੇ। ਮਿਹਨਤ ਮਿੱਤਰੋ ਕਿਤੇ ਵੀ ਜਾਇਆ ਨਹੀਂ ਜਾਂਦੀ, ਕੋਈ ਵੀ ਕਿਸੇ ਫੀਲਡ ਦੇ ਵਿੱਚ ਜਦੋਂ ਮਿਹਨਤ ਕਰਦਾ ਬੰਦਾ ਤਾਂ ਫਲ ਮਹਾਰਾਜ ਉਹਨੂੰ ਜ਼ਰੂਰ ਦਿੰਦਾ। ਬੱਲਾਂ ਟੈਂ ਟੈਂ ਕਰ ਰਹੀਆਂ ਨੇ ਕਿਉਂਕਿ ਵਧੀਆ ਮੌਸਮ ਹੈ। ਗਗਨ ਭਰਾ ਨੇ ਵੀ ਰੰਗ ਕਰਾਤਾ ਗੇਟਾਂ ਨੂੰ, ਕਿਉਂਕਿ ਕੋਲੇ ਟਰਾਲੇ ਪੇਂਟ ਕਰਨ ਆਏ ਸੀ, ਕੋਲੇ ਉਹਨਾਂ ਨੂੰ ਲਾਲਚ ਹੋ ਗਿਆ, ਉਹਨਾਂ ਨੇ ਪੇਂਟ ਕਰਵਾਤਾ। ਵੰਤ ਦੀ ਡੈਰੀ, ਆਪਣਾ ਮਕਾਨ ਬਾਹਰਲਾ। ਮੌਸਮ ਬੜਾ ਸੁਹਾਵਣਾ ਮਿੱਤਰੋ, ਬਹੁਤ ਸੋਹਣਾ ਮੌਸਮ ਬਣਿਆ ਹੋਇਆ, ਸਾਫ ਸਾਫ ਹਵਾ ਹੈ, ਠੰਡੀ ਠੰਡੀ ਚੱਲ ਰਹੀ ਹੈ। ਕਿਸਾਨ ਖੇਤਾਂ ਵੱਲ ਗੇੜਾ ਮਾਰ ਕੇ ਆਉਂਦੇ ਹੋਏ। ਕਿਸਾਨੀ ਹੈ, ਕਿਸਾਨੀ ਬੜੀ ਮਿਹਨਤ ਦੀ ਚੀਜ਼ ਹੈ। ਸਵੇਰੇ ਸਤਿਆਂ ਉੱਠਦਾ ਕਿਸਾਨ, ਆਪਦੀ ਕਿਰਤ ਕਰਦਾ ਹੈ ਤੇ ਆਪਦੇ ਬੱਚਿਆਂ ਨੂੰ ਪਾਲਦਾ ਹੈ। ਕਿਣਮਣ ਕਣੀ ਹੋ ਰਹੀ ਹੈ, ਚਾਰ ਅੱਸੂ ਹੋ ਗਿਆ। ਹੁਣ ਮੌਸਮ ਚੇਂਜ ਹੋਵੇਗਾ, ਜਿਹੜੀ ਗਰਮੀ ਹੈ ਉਹ ਬਿਲਕੁਲ ਖਤਮ ਹੋ ਜਾਵੇਗੀ। ਭਰਾ ਚੱਲਿਆ ਖੇਤ ਨੂੰ, ਕੋਈ ਖੇਤ ਨੂੰ ਆ ਰਿਹਾ, ਕੋਈ ਜਾ ਰਿਹਾ, ਕਿਉਂਕਿ ਮੋਟਰਾਂ ਵਾਲੀ ਲਾਈਟ ਚੱਲ ਰਹੀ ਹੈ।
ਝੋਨੇ ਨੇ ਜਿਹੜੇ ਪਕਾਤੇ ਨੇ, ਝੋਨੇ ਪੱਕਣ ਲਈ ਤਿਆਰ ਨੇ ਬਿਲਕੁਲ, ਨਸਾਰਾ ਜ਼ੋਰਾਂ ਤੇ ਹੈ। ਚਲੋ ਕਹਿੰਦੇ ਵੀ ਮੀਂਹ ਦਾ ਦਸ ਪਰਸੈਂਟ ਨੁਕਸਾਨ ਤਾਂ ਹਰ ਵਾਰੀ ਹੁੰਦਾ ਜਦੋਂ ਵੀ ਪੈਂਦਾ ਕਿਸੇ ਮੌਸਮ 'ਚ। ਆਪਾਂ ਕਹਿੰਦੇ ਵੀ ਜ਼ਿਆਦਾ ਮੀਂਹ ਚਲੋ ਨਾ ਪਵੇ, ਝੋਨੇ ਨਸਾਰੇ ਤੇ ਨੇ। ਦਸ ਕੁ ਪਰਸੈਂਟ ਹੀ ਝੋਨੇ ਕੱਚੇ ਨੇ, ਜਿਹੜਾ ਜ਼ਿਆਦਾ ਫਾਇਦਾ ਹੋਊਗਾ। ਨੱਬੇ ਪਰਸੈਂਟ ਤਾਂ ਝੋਨੇ ਨਸਾਰੇ ਤੇ ਨੇ ਤੇ ਪੱਕ ਰਹੇ ਨੇ। ਮੌਸਮ ਬੜਾ ਸੁਹਾਵਣਾ। ਵਾਹ ਬਈ ਵਾਹ, ਕੁਦਰਤ ਤੇਰੇ ਵਾਰੇ ਵਾਰੇ ਜਾਈਏ। ਆਪਣਾ ਨਹੀਂ ਵਾਲਾ ਝੋਨਾ, ਗੁਰਜੰਟ ਭਰਾ ਦੀ ਮੋਟਰ, ਗੁਰਜੀਤ ਸਿੰਘ ਦੀ ਬਾਸਮਤੀ ਜੀਰੀ ਜਿਹੜੀ ਕਿ ਨਿਸਰ ਕੇ ਪੱਕ ਗਈ ਹੈ, ਆਪਣੇ ਗੁਰਜੀਤ ਮਾਸਟਰ ਦੀ ਛੋਟੇ ਭਰਾ ਦੀ। ਕੁਦਰਤ ਬੜੀ ਮਿਹਰਬਾਨ। ਥਰਮਲ ਪਲਾਂਟ ਚੌਵੀ ਘੰਟੇ ਵਰਕ ਕਰਦਾ ਹੋਇਆ। ਥਰਮਲ ਨੇ ਸਾਡੇ ਏਰੀਏ ਨੂੰ ਬੜਾ ਰੁਜ਼ਗਾਰ ਦਿੱਤਾ ਹੈ, ਬੜਾ ਕਿੱਤਾ ਦਿੱਤਾ ਹੈ। ਜਿਹੜੇ ਮਿਹਨਤੀ ਲੋਕ ਨੇ ਆਪਦਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਥਰਮਲ ਦੇ ਵਿੱਚ ਵਰਕ ਕਰਦੇ ਨੇ। ਜਿਹੜੇ ਕੋਲ ਵਧੀਆ ਯੋਗਤਾ ਨੂੰ ਵਧੀਆ ਪੇ ਮਿਲ ਰਹੀ ਹੈ, ਜਿਹੜੇ ਕੋਲੇ ਘੱਟ ਯੋਗਤਾ ਨੂੰ ਘੱਟ ਪੇ ਮਿਲ ਰਹੀ ਹੈ। ਯੋਗਤਾ ਅਨੁਸਾਰ ਪੇ ਪਲਾਂਟ ਦੇ ਵਿੱਚ ਮਿਲ ਰਹੀ ਹੈ। ਲੋਕ ਮਿਹਨਤ ਕਰ ਰਹੇ ਨੇ, ਖੁਸ਼ ਨੇ, ਕਿਉਂਕਿ ਇੰਡਸਟਰੀ ਏਰੀਆ ਬਣ ਗਿਆ। ਮੇਰਾ ਜਿਹੜਾ ਏਰੀਆ ਹੈ ਤਲਵੰਡੀ ਤੋਂ ਲੈ ਕੇ ਮਾਨਸਾ ਤੱਕ ਦਾ, ਉਹ ਸਾਰਾ ਇੰਡਸਟਰੀ ਦੇ ਵਿੱਚ ਪਾ ਦਿੱਤਾ ਗਿਆ ਹੈ। ਇੰਡਸਟਰੀ ਵੱਡੇ ਪੱਧਰ ਤੇ ਆ ਰਹੀ ਹੈ। ਹੁਣ ਆਪਾਂ ਜਿੱਧਰ ਨੂੰ ਸ਼ਹਿਰ ਤੇ ਜਾ ਰਹੇ ਹਾਂ, ਗੁਰਜੀਤ ਦੇ ਘਰ ਤੋਂ ਅੱਗੇ ਡੇਢ ਸੌ ਕਿੱਲਾ ਅਕਵਾਇਰ ਹੋਣਾ ਹੈ, ਜਿੱਥੇ ਕਿ ਸੀਮੈਂਟ ਵਾਲੀ ਫੈਕਟਰੀ ਲੱਗੇਗੀ। ਉਹ ਡੇਢ ਸੌ ਕਿੱਲਾ ਕਿਸੇ ਬਾਹਰ ਦੇ ਬੰਦੇ ਦਾ ਸੀ, ਕੈਨੇਡਾ ਚਲਾ ਗਿਆ। ਉਹਨੇ ਅਕਵਾਇਰ ਕਰਨ ਵਾਸਤੇ ਹਰੀ ਝੰਡੀ ਦੇ ਦਿੱਤੀ ਹੈ ਕੰਪਨੀ ਨੂੰ, ਤੇ ਉਹ ਅਕਵਾਇਰ ਹੋਵੇਗਾ ਤਾਂ ਉਹਦੇ ਵਿੱਚ ਸੀਮੈਂਟ ਵਾਲੀ ਫੈਕਟਰੀ ਲੱਗੇਗੀ। ਰੇਲਵੇ ਟਰੈਕ, ਰੁਜ਼ਗਾਰ ਮਿਲ ਰਿਹਾ, ਲੋਕ ਖੁਸ਼ ਨੇ। ਇੱਕ ਗੱਲ ਦੀ ਪ੍ਰਮਾਤਮਾ ਤੋਂ ਅਰਦਾਸ ਕਰਦੇ ਹਾਂ ਵੀ ਮਹਾਰਾਜ ਰਿਜ਼ਕ ਹਰੇਕ ਨੂੰ ਦੇਵੀਂ ਜਿਹੀ ਉਹਦੇ ਵਿੱਚ ਯੋਗਤਾ ਹੈ। ਮਿਹਨਤ ਹੈ, ਮਿਹਨਤ ਬਹੁਤ ਵੱਡੀ ਚੀਜ਼ ਹੈ। ਮਿਹਨਤ ਨਾਲ ਬਹੁਤ ਕੁਝ ਕਮਾਇਆ ਜਾ ਸਕਦਾ ਹੈ, ਕਿਉਂਕਿ ਜਿਹੜਾ ਆਦਮੀ ਹੈ, ਆਦਮੀ ਬਹੁਤ ਵੱਡੀ ਸ਼ਕਤੀ ਹੈ। ਆਦਮੀ ਕੁਝ ਵੀ ਕਰ ਸਕਦਾ ਹੈ।
ਆਦਮੀ ਹੈ ਜਿਹੜਾ, ਆਦਮੀ ਸ਼ਕਤੀ ਬਹੁਤ ਵੱਡੀ ਹੈ ਮਿੱਤਰੋ, ਆਦਮੀ ਕੁਝ ਵੀ ਕਰ ਸਕਦਾ ਹੈ। ਤੇ ਜੇਕਰ ਆਪਣੀ ਦੇਹ ਦੀ ਮਿੱਟੀ ਬਣਾਵੇ ਤਾਂ ਮਿੱਟੀ ਵੀ ਬਣ ਜਾਂਦੀ ਹੈ, ਤੇ ਜੇ ਕੰਮ ਲਵੇ ਤਾਂ ਕੁਝ ਵੀ ਕਰ ਸਕਦਾ। ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਆਦਮੀ ਨੂੰ ਸੰਭਵ ਨਹੀਂ। ਹਰੇਕ ਵਰਕ ਕਰ ਸਕਦਾ ਹੈ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਹੁਣ ਆਪਾਂ ਚੱਲਾਂਗੇ ਗੁਰਜੀਤ ਭਰਾ ਕੋਲ। ਸੈਰ ਲਈ ਬਿਲਕੁਲ ਤਿਆਰ ਬੈਠੇ ਨੇ, ਕਿਉਂਕਿ ਫੋਨ ਕਰੀ ਜਾਂਦੇ ਨੇ। ਥੋੜਾ ਕਣੀਆਂ ਦਾ ਕਰਕੇ ਲੇਟ ਹੋ ਗਏ ਸੀ ਫਿਰ ਦਸ ਕੁ ਮਿੰਟ। ਕਰੇ ਭਰਾ ਜੀ ਆ ਜਾਓ। ਮੈਂ ਉਹਨੂੰ ਆਖਿਆ ਵੀ ਥੋੜ੍ਹੀਆਂ ਜਿਹੀਆਂ ਕਣੀਆਂ ਘਟ ਜਾਣ ਤੇ ਫਿਰ ਆਪਾਂ ਚੱਲਦੇ ਹਾਂ। ਹੁਣ ਜਾਵਾਂਗੇ ਸੈਰਾਂ ਤੇ। ਆਪਣਾ ਚੈਨਲ ਦੇਖਣ ਲਈ ਵੱਖਰੀਆਂ ਗੱਲਾਂ ਨੇ, ਜਿਹੜੇ ਚੈਨਲ ਨੂੰ ਆਪਣੇ ਨੂੰ ਦੇਖਦੇ ਨੇ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਸਬਸਕ੍ਰਾਈਬਰ ਭਰਾ ਬਣ ਕੇ ਉਹਨੂੰ ਵੱਧ ਤੋਂ ਵੱਧ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।